ਆ ਜਾ, ਜਲਦੀ ਆਓ, ਜਲਦੀ ਆਓ। ਡੀਜ਼ਲ ਤੇ ਪੈਟਰੋਲ ਦੇ ਰੇਟ ਵਾਪਸ ਲਓ। ਪਾਰਟੀ ਵੱਲੋਂ ਸਾਡੇ ਮਾਨਯੋਗ ਪ੍ਰਧਾਨ ਸੁਨੀਲ ਜਾਖੜ ਜੀ ਦੇ ਦਿਸ਼ਾ ਨਿਰਦੇਸ਼ ਤੇ ਮੇਰੇ ਨਾਲ ਮੇਰੀ ਜ਼ਿਲ੍ਹੇ ਦੀ ਟੀਮ, ਮੇਰੇ ਜਨਰਲ ਸੈਕਟਰੀ ਸਾਹਿਬਾਨ, ਸਮੁੱਚੀ ਟੀਮ, ਸਾਡੇ ਜ਼ਿਲ੍ਹੇ ਦੇ ਸਾਬਕਾ ਪ੍ਰਧਾਨ ਦੇ ਸਹਿਯੋਗ ਨਾਲ ਅਸੀਂ ਅੱਜ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਫਰੀਦਕੋਟ ਵੱਲੋਂ ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰ ਰਹੇ ਹਾਂ, ਕਿਉਂਕਿ ਪੰਜਾਬ ਦੀ ਸਰਕਾਰ ਨੇ ਜੋ ਸੱਤ ਕਿਲੋ ਵਾਟ ਆ ਬਿਜਲੀ ਦੇ ਕਨੈਕਸ਼ਨ ਤੇ ਛੇ ਸੌ ਯੂਨਿਟ ਜਿਹੜੀ ਬਿਜਲੀ ਮਿਲਦੀ ਸੀ, ਉਹਦੇ ਤੇ ਜਿਹੜੀ ਸਬਸਿਡੀ ਸੀ ਉਹ ਬੰਦ ਕਰ ਦਿੱਤੀ ਆ ਅਤੇ ਵੈਟ ਦੇ ਵਿੱਚ ਵਾਧਾ ਕਰਕੇ ਇਕਾਹਠ ਪੈਸੇ ਲੀਟਰ ਮਗਰ ਪੈਟਰੋਲ ਤੇ ਅਤੇ ਬਾਨਵੇਂ ਪੈਸੇ ਲੀਟਰ ਮਗਰ ਡੀਜ਼ਲ ਦੇ ਉੱਤੇ ਵਧਾ ਕੇ ਜਨਤਾ ਦੀ ਜੇਬ ਦੇ ਉੱਤੇ ਭਾਰੀ ਬੋਝ ਪਾਇਆ। ਪੰਜਾਬ ਦੀ ਸਰਕਾਰ ਨੇ ਕਿਹਾ ਸੀ ਅਸੀਂ ਰੰਗਲਾ ਪੰਜਾਬ ਬਣਾਵਾਂਗੇ, ਰੁਜ਼ਗਾਰ ਦੇਵਾਂਗੇ, ਪਰ ਅਫਸੋਸ ਦੀ ਗੱਲ, ਰੰਗਲਾ ਪੰਜਾਬ ਤਾਂ ਕੀ ਬਣਾਉਣਾ, ਕੰਗਲਾ ਪੰਜਾਬ ਬਣਾਉਣ ਤੇ ਲੱਗੇ ਵੇ ਆ। ਪਹਿਲੇ ਹੀ ਲੋਕ ਮੰਦੀ ਦੀ ਮਾਰ ਦੇ ਵਿੱਚ ਗੁਜ਼ਰ ਰਹੇ ਆ ਤੇ ਉਲਟਾ ਉਹਨਾਂ ਦੇ ਉੱਤੇ ਵੈਟ ਵਧਾ ਕੇ ਜਿਹੜਾ ਬੋਝ ਪਾਇਆ, ਇਹ ਬਿਲਕੁਲ ਹੀ ਮਾੜੀ ਗੱਲ ਹੈ। ਤੇ ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਅਪੀਲ ਕਰਦੇ ਹਾਂ ਤੇ ਰੋਸ ਮੁਜ਼ਾਹਰਾ ਵੀ ਕਰਦੇ ਹਾਂ ਕਿ ਜਿਹੜੀਆਂ ਡੀਜ਼ਲ ਤੇ ਪੈਟਰੋਲ ਦੀਆਂ ਕੀਮਤਾਂ ਵਧਾਈਆਂ ਉਹ ਵਾਪਸ ਦਿੱਤੀਆਂ ਜਾਣ।
ਇੱਕ ਵਿਧਾਇਕਾਂ ਦੀਆਂ ਜਿਹੜੀਆਂ ਹੈਗੀਆਂ ਤਨਖਾਹਾਂ ਵਧਾ ਦਿੱਤੀਆਂ ਗਈਆਂ, ਉਹ ਤੇ ਕੀ ਕਹਿਣਾ ਚਾਹੋਗੇ?
ਵਿਧਾਇਕਾਂ ਇਹੀ ਆਮ ਆਦਮੀ ਪਾਰਟੀ ਜਦੋਂ ਕੋਈ ਦੂਸਰੀ ਸਰਕਾਰ ਫੈਸਲਾ ਕਰਦੀ ਸੀ ਜਾਂ ਵਿਧਾਇਕਾਂ ਦੀ ਤਨਖਾਹਾਂ ਬਾਰੇ ਗੱਲ ਕਰਦੀ ਸੀ ਤਾਂ ਮਾਨ ਸਾਹਿਬ ਤੇ ਇਹਨਾਂ ਦੀ ਟੀਮ ਵੱਲੋਂ ਇਹੀ ਆਉਂਦਾ ਸੀ ਕਿ ਜਿਹੜੀਆਂ ਇਹ ਤੁਹਾਨੂੰ ਜ਼ਿੰਮੇਵਾਰੀ ਆ ਜਨਤਾ ਦੀ ਸੇਵਾ ਕਰਨ ਨੂੰ ਮਿਲੀ ਆ, ਸੇਵਾ ਕਰਦਿਆਂ ਪੈਸੇ ਦੀ ਲੋੜ ਨਹੀਂ ਪੈਂਦੀ। ਤੇ ਹੁਣ ਆਪ ਜਦੋਂ ਇਹ ਭੱਤੇ ਤੇ ਤਨਖਾਹਾਂ ਵਧਾ ਰਹੇ ਆ, ਹੁਣ ਲੋੜ ਪੈ ਗਈ। ਉਸੇ ਤਰ੍ਹਾਂ ਸੁਰੱਖਿਆ ਨੂੰ ਲੈ ਕੇ ਗੱਲ ਕਰਦੇ ਸੀ ਕਿ ਜਿਹਨੂੰ ਡਰ ਲੱਗਦਾ ਉਹ ਹਲਵਾਈ ਦੀ ਦੁਕਾਨ ਖੋਲ੍ਹ ਲੇ, ਉਹ ਨਾਈ ਦੀ ਦੁਕਾਨ ਖੋਲ੍ਹ ਲੇ। ਅੱਜ ਕੱਲ੍ਹ ਜਿਹੜੇ ਭਾਸ਼ਣ ਵੀ ਬੁਲਟ ਪ੍ਰੂਫ ਦੇ ਵਿੱਚ ਦਿੱਤੇ ਜਾ ਰਹੇ ਆ। ਮੈਂ ਹੁਣ ਪੁੱਛਣਾ ਚਾਹੂੰਗਾ, ਹੁਣ ਸੁਰੱਖਿਆ ਕਿੱਥੇ ਗਈ ਜਦੋਂ ਆਪਾਂ ਨੂੰ ਭਾਸ਼ਣ ਦੇਣ ਲੱਗਿਆ ਵੀ ਬੁਲਟ ਪ੍ਰੂਫ ਦੀ ਲੋੜ ਪੈ ਰਹੀ ਆ? ਸੋ ਇਹ ਹਾਲਾਤ ਹੈ ਜਿਹੜੇ ਪੰਜਾਬ ਦੇ ਬਣੇ ਹੋਏ ਆ।
ਕੀ ਲੱਗਦਾ ਫਿਰ ਖਜ਼ਾਨੇ ਦੇ ਹਾਲਾਤ ਕਿਸ ਤਰ੍ਹਾਂ ਹੈਗੇ?
ਹਮੇਸ਼ਾ ਭਾਸ਼ਣਾਂ ਦੇ ਵਿੱਚ ਆਮ ਆਦਮੀ ਪਾਰਟੀ ਇਹ ਗੱਲ ਕਰਦੀ ਸੀ ਕਿ ਪੀਪਾ ਖਾਲੀ ਹੁੰਦਾ, ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ। ਹੁਣ ਖਜ਼ਾਨਾ ਭਰਨ ਵਾਸਤੇ ਤੁਸੀਂ ਨਜਾਇਜ਼ ਵੈਟ ਲਾ ਕੇ ਜਨਤਾ ਤੇ ਬੋਝ ਪਾ ਰਹੇ ਹੋ, ਕਿਉਂਕਿ ਜਨਤਾ ਨੇ ਤੁਹਾਨੂੰ ਚੁਣਿਆ। ਅਫਸੋਸ ਦੀ ਗੱਲ ਹੈ, ਜਨਤਾ ਨੂੰ ਸਹੂਲਤਾਂ ਦੀ ਤਾਂ ਕੀ ਮਿਲਣੀਆਂ ਸੀ, ਜਿਹੜਾ ਜਨਤਾ ਦੇ ਉੱਤੇ ਜੋ ਸਸਤੀਆਂ ਚੀਜ਼ਾਂ ਮਿਲ ਰਹੀਆਂ ਸੀ ਉਹਨਾਂ ਤੇ ਵੀ ਤੁਸੀਂ ਵੈਟ ਵਧਾ ਕੇ ਬੋਝ ਪਾ ਰਹੇ ਹੋ। ਮਾਣਯੋਗ ਮੋਦੀ ਸਾਹਿਬ ਦੀ ਸਰਕਾਰ ਨੇ ਪਿਛਲੇ ਸਮੇਂ ਦੌਰਾਨ ਤਿੰਨ ਵਾਰ ਰੇਟ ਘਟਾਏ ਆ ਤੇ ਅਫਸੋਸ ਦੀ ਗੱਲ ਹੈ ਪੰਜਾਬ ਸਰਕਾਰ ਨੇ ਇਹਦੇ ਰੇਟ ਵਧਾਏ ਆ।
ਉਸ ਹੁੰਦਾ ਹੈ, ਲੋਕਾਂ ਨੇ ਬਦਲਾਵ ਦੇ ਨਾਮ ਤੇ ਜੋ ਸਰਕਾਰ ਲੈ ਕੇ ਆਂਦੀ ਸੀਗੀ, ਇਹਨਾਂ ਨੂੰ ਬਾਨਵੇਂ ਸੀਟਾਂ ਜਿਤਾਤੀਆਂ, ਪਰ ਜਿਹੜੇ ਵਾਅਦੇ ਕਰਕੇ ਇਹ ਆਏ ਸੀਗੇ, ਜਿਹੜੇ ਝੂਠੇ ਵਾਅਦੇ ਕਰਕੇ ਆਏ ਸੀ, ਹੁਣ ਤਾਂ ਇਹੀ ਕਵਾਂਗੇ ਕਿਉਂਕਿ ਕੋਈ ਵੀ ਵਾਅਦਾ ਇਹਨਾਂ ਨੇ ਆਪਦਾ ਸਿਰੇ ਨਹੀਂ ਚੜਾਇਆ।
ਦਿਨ ਬ ਦਿਨ ਪੰਜਾਬ ਦੇ ਹਾਲਾਤ ਹੈ ਜਿਹੜੇ ਉਹ ਖਰਾਬ ਹੀ ਹੁੰਦੇ ਜਾ ਰਹੇ ਹੈ, ਚਾਹੇ ਗੁੰਡਾਗਰਦੀ ਲੈ ਲਈਏ, ਚਾਹੇ ਆਹ ਵਿੱਤੀ ਬੋਝ ਲੈ ਲਈਏ। ਇਹ ਕਹਿੰਦੇ ਸੀਗੇ ਅਸੀਂ ਰੋਜ਼ਗਾਰ ਦੇਵਾਂਗੇ, ਅਸੀਂ ਨਸ਼ੇ ਖਤਮ ਕਰਾਂਗੇ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਪਰ ਇੱਕ ਵੀ ਗੱਲ ਦੱਸ ਦਿਓ ਮੈਨੂੰ, ਤੁਹਾਡੇ ਮਾਧਿਅਮ ਰਾਹੀਂ ਮੈਂ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਕੀ ਇਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੁਝ ਬਦਲਾਵ ਲਿਆਂਦਾ? ਕੀ ਬਦਲਾਵ? ਕੋਈ ਰੋਜ਼ਗਾਰ ਦਿੱਤੇ? ਪੋਸਟਰਾਂ ਵਿੱਚ ਦੇਤੇ। ਜਦੋਂ ਆਰਟੀਆਈ ਪਾ ਕੇ ਪੁੱਛਿਆ ਗਿਆ ਤੇ ਪਤਾ ਲੱਗਿਆ ਕੁਝ ਨਹੀਂ ਹੈਗਾ ਗਾ, ਇਕੱਲੇ ਪੋਸਟਰ ਹੀ ਲਾਏ ਆ ਵੀ ਅੜਤਾਲੀ ਹਜ਼ਾਰ ਦੇਤੀਆਂ, ਪੰਜਾਹ ਹਜ਼ਾਰ ਦੇਤੀਆਂ, ਪਚਵੰਜਾ ਹਜ਼ਾਰ ਦੇਤੀਆਂ, ਦਿੱਤੀਆਂ ਪੰਜ ਸੌ ਵੀ ਨਹੀਂ। ਕੱਲ ਇਸੇ ਤਰ੍ਹਾਂ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਜਾ ਰਹੇ ਆ। ਕਿਉਂ? ਕਿਉਂਕਿ ਨਸ਼ਾ ਪੰਜਾਬ ਦੇ ਵਿੱਚ ਇਹਨਾਂ ਨੇ ਵਧਾਤਾ, ਬਲੈਕ ਬਲੈਕ ਮਾਰਕੀਟਿੰਗ ਇਹਨਾਂ ਨੇ ਵਧਾਤੀ, ਹੁਣ ਨਵਾਂ ਯੱਬ ਇਹਨਾਂ ਨੇ ਆਹ ਪਾਤਾ ਵੀ ਵੈਟ ਵਧਾਤਾ। ਸਰਕਾਰ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੇ ਕੇ ਸੌਖਾ ਕਰਨ ਦੀ ਬਜਾਏ ਵਿੱਤੀ ਬੋਝ ਹੋਰ ਪਾ ਕੇ ਉਹਨਾਂ ਨੂੰ ਔਖਾ ਕਰਨ ਦਾ ਜਾ ਰਹੀ ਹੈ। ਅਸੀਂ ਅੱਜ ਇਸੇ ਪਿੱਛੇ ਇਹ ਪ੍ਰਦਰਸ਼ਨ ਕਰ ਰਹੇ ਹਾਂ ਕਿ ਲੋਕਾਂ ਨੂੰ ਅੱਗੇ ਮਾਰਤਾ, ਪਹਿਲਾਂ ਮਾਰਤਾ, ਤੁਸੀਂ ਹੋਰ ਨਾ ਮਾਰੋ, ਇੱਦਾਂ ਦੇ ਬੋਝ ਹੋਰ ਨਾ ਪਾਓ। ਤੁਸੀਂ ਆਪਦੇ ਜਿਹੜੇ ਵਾਅਦੇ ਕਰਕੇ ਇਸ ਸੱਤਾ ਦੇ ਵਿੱਚ ਆਏ ਸੀ, ਉਹਨਾਂ ਵਾਅਦਿਆਂ ਬਾਰੇ ਸੋਚੋ ਔਰ ਉਹ ਵਾਅਦੇ ਪੂਰੇ ਕਰਨ ਵਾਸਤੇ ਸੋਚੋ ਤਾਂ ਕਿ ਪੰਜਾਬ ਦੇ ਹਾਲਾਤ ਆ ਜਿਹੜੇ ਉਹ ਚੰਗੇ ਬਣ ਸਕਣ।